ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਘਰੇਲੂ ਟਰੈਕਟਰ ਲੈ ਕੇ ਆਏ ਆ, ਜਿਹੜਾ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ ਜੀ। ਪਾਵਰ ਸਟੀਅਰਿੰਗ ਦੇ ਵਿੱਚ ਆ, ਪੂਰਾ ਸੋਹਣਾ ਚੰਗਾ ਟਰੈਕਟਰ ਆ ਜੀ। ਇਕਾਹਠ ਹਜ਼ਾਰ ਦਾ ਵੀਰਾਂ ਨੇ ਕੰਮ ਕਰਾਇਆ, ਟਾਇਰ ਪਵਾਏ ਆ, ਬਿੱਲ ਨਾਲ ਆ ਜੀ। ਸੋਨਾਲੀਕਾ ਤੇਰਾਂ ਮਾਡਲ ਹੈ ਜੀ, ਮਹਿਰਾਜ ਪਿੰਡ ਆ ਵੀਰਾਂ ਦਾ, ਨਾਮ ਜਗਤਾਰ ਸਿੰਘ। ਰੇਟ ਆ ਜੀ ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਜਾਊ। ਵੀਰਾਂ ਦਾ ਘਰੇ ਰੱਖਿਆ ਟਰੈਕਟਰ ਆ, ਪੂਰਾ ਸੋਹਣਾ ਚੰਗਾ ਟਰੈਕਟਰ ਆ। ਵੀਰਾਂ ਨੂੰ ਲੋੜ ਆ ਜੀ, ਤਾਂ ਕਰਕੇ ਟਰੈਕਟਰ ਵੀਰਾਂ ਨੇ ਹੁਣ ਵੇਚਣਾਗਾ। ਘਰੂ ਟਰੈਕਟਰ ਆ ਭਰਾਵੋ, ਦੇਖ ਸਕਦੇ ਹੋ, ਪੂਰਾ ਸੋਹਣਾ ਸੁਨੱਖਾ ਟਰੈਕਟਰ ਆ ਜੀ। ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਜਗਤਾਰ ਸਿੰਘ ਬਾਈ ਦਾ ਨਾਂ ਜੀ। ਰੇਟ ਆ ਚਾਰ ਲੱਖ ਦਸ ਹਜ਼ਾਰ ਰੁਪਈਆ। ਨੰਬਰ ਆ ਜੀ ਨੱਬੇ ਚਾਰ ਬਾਰਾਂ ਅਠਤਾਲੀ ਛੇ ਸੌ ਚੌਂਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਇੱਕ ਵਾਰੀ ਫੋਨ ਤੇ ਲੈ ਲਿਓ ਭਰਾਵੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਟਰੈਕਟਰ ਦੀ ਜੇ ਗੱਲ ਕਰੀਏ, ਵੀਰ ਕਹਿੰਦੇ ਟਰੈਕਟਰ ਚਾਰ ਦਿਨ ਪੰਜ ਦਿਨ ਜਿੰਨਾ ਜੀ ਕਰਦਾ ਤਸੱਲੀ ਕਰੋ, ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਟੌਪ ਮਾਡਲ ਟਰੈਕਟਰ ਆ, ਡੀ I show ਦੇ ਵਿੱਚ ਆ, ਸੋਨਾਲੀਕਾ ਸੱਤ ਸੌ ਪੰਜਾਹ, ਪਾਵਰ ਸਟੀਅਰਿੰਗ ਆ ਜੀ। ਪੂਰਾ ਸੋਹਣਾ ਸੁਨੱਖਾ ਚੰਗਾ ਟਰੈਕਟਰ ਆ ਭਰਾਵੋ। ਚਾਰ ਦਿਨ ਤੁਸੀਂ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਘਰੇ ਰੱਖਣ ਵਾਲਾ ਟਰੈਕਟਰ ਆ। ਵੀਰ ਕਹਿੰਦੇ ਵੀ ਸਾਨੂੰ ਲੋੜ ਆ, ਤਾਂ ਕਰਕੇ ਟਰੈਕਟਰ ਹੁਣ ਅਸੀਂ ਵੇਚਣਾਗਾ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਇੱਕ ਵਾਰੀ ਵੀਰਾਂ ਨੂੰ ਫੋਨ ਕਰਕੇ ਜਾਣਕਾਰੀ ਲੈ ਲਿਓ। ਵੀਡੀਓ ਨੂੰ ਦੱਬ ਕੇ ਆਪਣੀ ਨੂੰ ਸ਼ੇਅਰ ਕਰ ਦਿਓ। ਅੱਗੇ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਲਿਫਟ ਵਾਲੀ ਟਰਾਲੀ ਆ ਗਿਆਰਾਂ ਛੇ ਦੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਵਧੀਆ ਹੈਵੀ ਵਜਨ ਦੇ ਵਿੱਚ ਹੈ ਟਰਾਲੀ। ਪਿੰਡ ਕੋਠੇ ਅਮਨਗੜ੍ਹ ਮੱਲਣ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਦੇ ਵਿੱਚ। ਚੰਗੇ ਟਾਇਰਾਂ ਦੇ ਵਿੱਚ ਟਰਾਲੀ ਹੈ ਜੀ, ਉੱਤੇ ਜਾਲੀ ਲੱਗੀ ਹੋਈ ਆ। ਪੂਰੀ ਹੈਵੀ ਵਜਨਾਂ ਦੀ, ਚੰਗਾ ਡੈਕ ਜੈਕ ਲੱਗਿਆ ਹੋਇਆ ਇਹਨੂੰ। ਰੇਟ ਆ ਜੀ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜਿਹੜਾ ਵੀਰ ਭਰਾ ਆਪਣੀ ਵੀਡੀਓ ਦੇਖ ਕੇ ਜਾਊਗਾ ਜੀ। ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਜਾਲੀ ਉੱਤੇ ਲੱਗੀ ਹੋਈ, ਸਾਰਾ ਜਾਲੀ ਪ੍ਰੋਪਰ ਨਾਲ ਕੰਪਲੀਟ ਤੁਹਾਨੂੰ ਮਿਲੂਗੀ। ਲੈਫਟ ਵਾਲੀ ਟਰਾਲੀ ਹੈ ਜੀ, ਕੋਠੇ ਅਮਨਗੜ੍ਹ ਮੱਲਣ, ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ, ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਫਰਸ਼ ਵਗੈਰਾ ਦੇਖ ਸਕਦੇ ਹੋ ਜੀ, ਬਹੁਤ ਹੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਵੀਰਾਂ ਦੀ ਵਿਕਾਊ ਆ ਜੀ। ਜੇ ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਤਾਂ ਤੁਸੀਂ ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਹੀ ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਹੈ ਵੀਰਾਂ ਦੀ, ਜਾਲੀ ਪ੍ਰੋਪਰ ਸਾਰੀ ਕੰਪਲੀਟ, ਸਣੇ ਛੱਤ ਨਾਲ ਮਿਲੂਗੀ। ਜੈਕ ਵਾਲੀ ਟਰਾਲੀ ਹੈ ਭਰਾਵੋ, ਪਿੰਡ ਮੱਲਣ, ਕੋਠੇ ਅਮਨਗੜ੍ਹ, ਧੂੜਕੋਟ ਦੇ ਕੋਲ ਹੈ ਜੀ।
ਜੈਤੋ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਹੈ ਜੀ, ਮੁਕਤਸਰ ਤੋਂ ਤੀਹ ਕਿਲੋਮੀਟਰ, ਬਠਿੰਡਾ ਪੈਂਤੀ ਕਿਲੋਮੀਟਰ ਹੈ ਜੀ, ਗਿੱਦੜਬਾਹਾ ਹੈਗਾ ਸਤਾਰਾਂ ਕਿਲੋਮੀਟਰ, ਕੋਟਕਪੂਰਾ ਤੀਹ ਕਿਲੋਮੀਟਰ ਜੀ। ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਆ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਲਿਓ ਭਰਾਵੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ। ਆਪਣੀ ਵੀਡੀਓ ਦੇ ਵਿੱਚ ਕਈ ਕਈ ਸੰਦ ਸੇਲ ਵਾਸਤੇ ਹੁੰਦੇ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ, ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਹ ਉੱਪਰਲਾ ਇਹਦਾ ਟਾਪਾ ਜੀ ਟਰਾਲੀ ਦਾ, ਉੱਪਰਲੀ ਛੱਤ ਆ, ਇਹ ਵੀ ਤੁਹਾਨੂੰ ਨਾਲ ਮਿਲੂਗੀ ਜਾਲੀ ਵਾਲੀ ਟਰਾਲੀ ਦੇ। ਸਾਰਾ ਸਮਾਨ ਟਰਾਲੀ ਦੇ ਨਾਲ ਕੰਪਲੀਟ ਮਿਲੂਗਾ ਜੀ ਤੁਹਾਨੂੰ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦਾ ਟਰਾਲਾ ਵਿਕਾਊ ਆ ਤੇ ਰੇਟ ਆ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਡਬਲ ਟਾਇਰਾਂ ਦੇ ਵਿੱਚ ਆ, ਨਾਲ ਬੈੱਡ ਹੈਗਾ ਜੀ, ਜੈਕ ਲੱਗਿਆ ਹੋਇਆ। ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅਠੱਤਰ ਇੱਕ ਸੌ ਤਰਤਾਲੀ ਉਨਾਹਠ ਪੰਜ ਸੌ ਚਾਰ, ਅਠੱਤਰ ਇੱਕ ਸੌ ਤਰਤਾਲੀ ਉਨਾਹਠ ਪੰਜ ਸੌ ਚਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲਾ ਖਰੀਦ ਸਕਦੇ ਹੋ। ਵੀਰਾਂ ਨੇ ਪਿੰਡ ਸ਼ਹਿਰ ਨਹੀਂ ਲਿਖ ਕੇ ਭੇਜਿਆ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਾਨੂੰ ਸਾਰੀ ਜਾਣਕਾਰੀ ਭੇਜਿਆ ਕਰੋ, ਤਾਂ ਜੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ। ਆਪਣੇ ਪੇਜ ਨੂੰ ਫੋਲੋ ਕਰ ਲਓ, YouTube ਨੂੰ, Facebook ਨੂੰ, ਟਰੈਕਟਰ ਮੰਡੀ ਹਰਦੀਪ ਬਰਾੜ। ਸਾਡੇ ਨੰਬਰ ਤੇ ਫੋਟੋਆਂ ਵੀਡੀਓ ਬਣਾ ਕੇ ਭੇਜੋ ਜੀ, ਅਸੀਂ ਤੁਹਾਡੀ ਐਡ ਜ਼ਰੂਰ ਲਾਵਾਂਗੇ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਅਠਾਨਵੇਂ ਮਾਡਲ ਟਰੈਕਟਰ ਵਿਕਾਊ ਆ ਜੀ। ਚੰਗੇ ਟਾਇਰ ਆ, ਤੁਸੀਂ ਦੇਖ ਸਕਦੇ ਹੋ, ਵਧੀਆ ਕੰਮ ਦਿੰਦੇ ਟਾਇਰ ਆ ਜੀ। ਇੰਜਨ ਗੇਅਰ ਦਾ ਵੀਰ ਕਹਿੰਦੇ ਟਰੈਕਟਰ ਬਹੁਤ ਵਧੀਆ ਚੰਗਾ ਟਰੈਕਟਰ ਆ, ਵਾਹ ਕੇ ਦੇਖ ਸਕਦੇ ਹੋ। ਪਿੰਡ ਬਾਜਕ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਵੀਰ ਦਾ ਨਾਮ ਆ ਜੀ ਗਗਨ। ਰੇਟ ਆ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ। ਬਾਹਰ ਪੰਪ ਵਾਲਾ ਟਰੈਕਟਰ ਆ ਇਹ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਐਮ ਆਰ ਐਫ ਦੇ ਟਾਇਰ ਆ ਪੱਕੇ। ਅਠਾਸੀ ਸੱਤ ਸੌ ਇੱਕੀ ਬਾਈ ਪੰਜ ਸੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ, ਅਠਾਸੀ ਸੱਤ ਸੌ ਇੱਕੀ ਬਾਈ ਪੰਜ ਸੱਤਰ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅੱਗੇ ਜੀ ਵੀਰਾਂ ਦੇ ਸੱਤ ਪੰਜਾਹ ਸੋਲਾਂ ਦੇ ਟਾਇਰ ਆ ਜੀ, ਟਰੈਕਟਰ ਦੇ ਅਗਲੇ ਟਾਇਰ ਆ ਗੁੱਡੀ ਵਾਲੇ। ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ, ਰੇਟ ਆ ਜੀ ਪੈਂਹਠ ਹਜ਼ਾਰ ਪੈਂਹਠ ਸੌ ਰੁਪਈਆ। ਜ਼ਿਲ੍ਹਾ ਮੋਗਾ, ਪਿੰਡ ਬੁਰਜ ਦੁੰਨਾ। ਜੇ ਕਿਸੇ ਵੀਰ ਭਰਾ ਨੂੰ ਇਹ ਦੋਵੇਂ ਟਾਇਰ ਚਾਹੀਦੇ ਹੋਣ ਤਾਂ ਤੁਸੀਂ ਫੋਨ ਕਰਕੇ ਖਰੀਦ ਸਕਦੇ ਹੋ ਜੀ। ਉਨਾਸੀ ਸੱਤ ਸੌ ਇਕੱਤੀ ਦਸ ਨੌ ਛਿਆਸੀ, ਉਨਾਸੀ ਸੱਤ ਸੌ ਇਕੱਤੀ ਦਸ ਨੌ ਛਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰਾਂ ਬਾਰੇ ਵੀਰਾਂ ਤੋਂ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਵਧੀਆ। ਅੱਗੇ ਗੱਲ ਕਰਦੇ ਹਾਂ ਜੀ, ਚੌਦਾਂ ਬਾਏ ਸੱਤ ਦੀ ਟਰਾਲੀ ਜੰਦੂ ਵਾਲਿਆਂ ਦੀ ਬਣੀ ਹੋਈ ਹੈ ਜੀ। ਫੁੱਲ ਹੈਵੀ ਵਜਨ ਦੇ ਵਿੱਚ, ਸੈਂਤੀ ਕੁਆਂਟਲ ਇਹਦਾ ਵਜਨ ਆ। ਬੈੱਡ ਵਗੈਰਾ ਸਾਰਾ ਸਮਾਨ ਟਰਾਲੀ ਦੇ ਨਾਲ ਹੈਗਾ ਜੀ। ਮਾਡਲ ਦੋ ਹਜ਼ਾਰ ਪੰਦਰਾਂ, ਰੇਟ ਆ ਸਾਢੇ ਤਿੰਨ ਲੱਖ ਰੁਪਈਆ।
ਸਾਢੇ ਤਿੰਨ ਲੱਖ ਰੁਪਏ ਦੀ ਡਿਮਾਂਡ ਆ। ਫੋਨ ਨੰਬਰ ਆ ਜੀ ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ, ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਬਾਰੇ ਸਾਰੀ ਬਣ ਜਾਣਕਾਰੀ ਲੈ ਸਕਦੇ ਹੋ। ਰੇਟ ਕੋਈ ਵੀ ਰੇਟ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਤੇਤੀ ਕਿੱਲੇ ਜ਼ਮੀਨ ਵਿਕਾਊ ਆ। ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਦੇ ਉੱਤੇ ਇਹਨਾਂ ਦੀ ਜ਼ਮੀਨ ਆ ਜੀ। ਰੇਟ ਦਸ ਲੱਖ ਰੁਪਈਆ ਕਿੱਲੇ ਦਾ, ਇਕੱਠਾ ਟਾਕਾ ਜੀ। ਮਾਰੂ ਜ਼ਮੀਨ ਆ ਭਰਾਵੋ, ਮਾਰੂ ਜ਼ਮੀਨ ਆ ਜੀ। ਨੰਬਰ ਵੀਰਾਂ ਦਾ ਅਠੱਤਰ ਅੱਠ ਇਕਾਨਵੇਂ ਚੁਤਾਲੀ ਚਾਰ ਤਿਰਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਇੱਕ ਵਾਰੀ ਫੋਨ ਤੇ ਜ਼ਰੂਰ ਲੈ ਲਿਓ ਭਰਾਵੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਮਾਲਕ ਵੀਰਾਂ ਦੇ ਨੰਬਰ ਤੇ ਹੀ ਕਾਲ ਕਰਿਆ ਕਰੋ। ਸਾਡਾ WhatsApp number ਆ ਜੀ ਅਠਾਨਵੇਂ ਸੱਤ ਸੌ ਤਰੇਹਠ ਪੰਤਾਲੀ ਛੇ ਸੌ ਬਾਈ ਤੇ ਤੁਸੀਂ ਵੀਡੀਓ ਬਣਾ ਕੇ ਪ੍ਰੋਪਰ ਜਾਣਕਾਰੀ ਭੇਜਿਆ ਕਰੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਹਰੇਕ ਵੀਰ ਭਰਾ ਦੀ ਐਡ ਆਪਣੇ ਚੈਨਲ ਤੇ ਲਾਵਾਂਗੇ ਜੀ, YouTube ਤੇ, Facebook ਤੇ। ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫੋਲੋ ਕਰੋ, ਤਾਂ ਜੋ ਹਰੇਕ ਕਿਸਾਨ ਵੀਰ ਤੱਕ ਆਪਣੀ ਵੀਡੀਓ ਪਹੁੰਚ ਸਕੇ। ਤੇ ਨੋਟੀਫਿਕੇਸ਼ਨ ਦਾ ਤੁਸੀਂ ਬਟਨ ਦੱਬ ਲਓ ਜੀ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।